ਜੋ 15 ਸਤੰਬਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ ਤੇ 27 ਅਕਤੂਬਰ ਤੱਕ ਦੁਸ਼ਹਿਰਾ ਦੀਵਾਲੀ ਦੇ ਸਾਰੇ ਤਿਉਹਾਰਾਂ ਨੂੰ ਦੇਖਦੇ ਹੋਏ ਜਿੱਦਾ ਫੈਸਟੀਵਲ ਸੀਜ਼ਨ ਆਂਦਾ ਹੈ ਉਹਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਕਾਂ ਦੇ ਲਈ ਕਈ ਨਵੀਆਂ ਚੀਜ਼ਾਂ ਲੈ ਕੇ ਆਏ ਆ ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰ ਇੱਕ ਹਰ ਸਾਲ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ ਇਸ ਵਿੱਚ ਤੁਹਾਨੂੰ ਇਸ ਸਾਲ ਵੀ ਲੰਡਨ 스ਨੋ ਸਿਟੀ ਨਾਇਗਰਾ ਫਾਲ ਔਰ ਮਰਮਰ ਸ਼ੋਅ ਤੇ ਨਵਾਂ ਦੇਖਣ ਨੂੰ ਮਿਲੇਗਾ ਤੇ ਅਸੀਂ ਅਮਰਨਾਥ ਦੀ ਯਾਤਰਾ ਵੀ ਲੈ ਕੇ ਆਏ ਆ ਜੀ ਦੇ ਲੋਕਾਂ ਵਾਸਤੇ ਅਸੀਂ ਇਹ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਆ ਜੋ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਪੂਰੇ ਨੌਰਥ ਦੇ ਵਿੱਚ ਕਿਤੇ ਵੀ ਲੱਗੇ ਹੋਏ ਨਹੀਂ ਮਿਲਣਗੇ। ਪੋਲਾ ਸ਼ੰਕਰ ਐਂਡ ਕੰਪਨੀ ਵਰਿੰਦਰ ਕਪੂਰ ਵੱਲੋਂ ਕੀਤੀ ਗਈ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਦੁਸ਼ਹਰਾ ਮੇਲੇ ਦੀ ਸ਼ੁਰੂਆਤ। ਮੇਲੇ ਦੌਰਾਨ ਜਲਪਰੀਆਂ, ਰੈਣਗੀਆਂ ਖਿੱਚ ਦਾ ਕੇਂਦਰ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੋਲਾ ਸ਼ੰਕਰ ਐਂਡ ਕੰਪਨੀ ਓਨਰ ਵਰਿੰਦਰ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਾਊਂਡ ਵਿੱਚ ਦੁਸ਼ਹਰਾ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਚੁੱਲ੍ਹੇ ਜਲ ਪਰੀਆਂ ਅਤੇ ਵਾਟਰਫਾਲ ਲੋਕਾਂ ਦੀ ਖਿੱਚ ਦਾ ਕੇਂਦਰ ਰਹੇਗਾ। ਉਹਨਾਂ ਨੇ ਕਿਹਾ ਕਿ ਮੇਲੇ ਦੌਰਾਨ ਸੇਫਟੀ ਨੂੰ ਲੈ ਕੇ ਚੁੱਲਿਆਂ ਦੇ ਪੂਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਸਮੇਂ-ਸਮੇਂ ਤੇ ਚੁੱਲਿਆਂ ਦੀ ਸੇਫਟੀ ਨੂੰ ਲੈ ਕੇ ਚੈਕਿੰਗ ਕੀਤੀ ਜਾਵੇਗੀ ਅਤੇ ਫਾਇਰ ਸਿਸਟਮ ਨੂੰ ਲੈ ਕੇ ਅੱਗ ਬੁਝਾਓ ਸਿਲੰਡਰ ਰੱਖੇ ਗਏ ਹਨ। ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਉਹਨਾਂ ਲੋਕਾਂ ਨੂੰ ਵੱਧ ਚੜ ਕੇ ਦੁਸ਼ਹਿਰਾ ਮੇਲਾ ਵਿੱਚ ਪਹੁੰਚਣ ਦੀ ਅਪੀਲ ਕੀਤੀ। ਲੁਧਿਆਣਾ ਤੋਂ ਮਹੇਸ਼ ਦੇ ਖਾਸ ਰਿਪੋਰਟ ਇਸ ਵਾਰੀ ਵੀ ਦੁਰਗਾ ਮਾਤਾ ਮੰਦਰ ਗਰਾਊਂਡ ਦੇ ਵਿੱਚ ਅਸੀਂ ਗਵਰਨਮੈਂਟ ਕਾਲਜ ਗਰਲਸ ਗਰਾਊਂਡ ਦੇ ਵਿੱਚ ਗ੍ਰੇਡ ਦੁਸ਼ਹਿਰਾ ਮੇਲਾ ਲੈ ਕੇ ਆਏ ਹਾਂ ਜੋ 15 ਸਤੰਬਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ ਤੇ 27 ਅਕਤੂਬਰ ਤੱਕ ਦੁਸ਼ਹਿਰਾ ਦੀਵਾਲੀ ਦੇ ਸਾਰੇ ਤਿਉਹਾਰਾਂ ਨੂੰ ਦੇਖਦੇ ਹੋਏ ਜਿੱਦਾ ਫੈਸਟੀਵਲ ਸੀਜ਼ਨ ਆਂਦਾ ਹੈ ਉਹਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਕਾਂ ਦੇ ਲਈ ਕਈ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ ਇਸ ਵਾਰੀ ਅਸੀਂ ਇਸ ਗ੍ਰੇਡ ਧਾਰਮਿਕ ਮੇਲੇ ਦੇ ਵਿੱਚ ਦੁਸ਼ਹਿਰੇ ਮੇਲੇ ਦੇ ਵਿੱਚ ਅਸੀਂ ਕਈ ਲੰਡਨ ਸਮੋਥ ਸਿਟੀ ਨਾਇਗਰਾ ਫਾਲ ਤੇ ਮਰਮਰਡ ਸ਼ੋਅ ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰੇਕ ਹਰ ਸਾਲ ਕੁਝ ਨਾ ਕੁਝ ਨ ਇਸ ਵਿੱਚ ਤੁਹਾਨੂੰ ਇਸ ਸਾਲ ਵੀ ਲੰਡਨ ਸਨੋ ਸਿਟੀ, ਨਾਇਗਰਾ ਫਾਲ ਅਤੇ ਮਰਮਰ ਸ਼ੋਅ ਤੇ ਨਵਾਂ ਦੇਖਣ ਨੂੰ ਮਿਲੂਗਾ ਤੇ ਨਾਲ ਹੀ ਅਸੀਂ ਅਮਰਨਾਦੀ ਯਾਤਰਾ ਵੀ ਲੈ ਕੇ ਆਏ ਆ ਜਿਹਦਾ ਮਾਡਲ ਲੈ ਕੇ ਆਏ ਆ ਜਿਸ ਨੂੰ ਲੋਕਾਂ ਨੂੰ ਆ ਕੇ ਕਿਸੇ ਦੇ ਵੀ ਦਿਲ ਨੂੰ ਖੇਸ ਪਹੁੰਚਾਂ ਦੀ ਜਗ੍ਹਾ ਤੇ ਇਹ ਲੋਕਾਂ ਨੂੰ ਆਕਰਸ਼ਿਤ ਕਰਦੇ ਆ ਤੇ ਲੋਕਾਂ ਨੂੰ ਦੱਸਦੇ ਆ ਕਿ ਜੋ ਸਾਡਾ ਪ੍ਰਿਆਣਾ ਇਤਿਹਾਸ ਹੈ ਜਾਂ ਧਾਰਮਿਕ ਪੁਰਸਥੀਆਂ ਜੋ ਬਜ਼ੁਰਗੀਆਂ ਬੱਚੇ ਉੱਥੇ ਬਾਹਰ ਕੋ ਮੰ ਨਹੀਂ ਜਾ ਸਕਦੇ ਉਹ ਇੱਥੇ ਆ ਕੇ ਗ੍ਰੇਡ ਦੁਸ਼ਾਰਾ ਮੇਲਾ ਦੇ ਵਿੱਚ ਉਸ ਦਾ ਆਨੰਦ ਲੈ ਸਕਦੇ ਨੇ ਤੇ ਲੋਕਾਂ ਵਾਸਤੇ ਅਸੀਂ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਆ ਜੋ ਤੁਹਾਨੂੰ ਲੁਧਿਆਣਾ ਸ਼ਹਿਰ ਤੋਂ ਪੂਰੇ ਨੌਰਥ ਦੇ ਵਿੱਚ ਕਿੱਤੇ ਵੀ ਲੱਗੇ ਹੋਏ ਨਹੀਂ ਮਿਲਣਗੇ ਤੇ ਨਾਲ ਹੀ ਤੁਹਾਨੂੰ ਇੱਥੇ ਲਾਈਟਿੰਗ ਦੇ ਵੀ ਬਹੁਤ ਅੱਛਾ-ਅੱਛੇ ਪਰਮਨ ਦੇਖਣ ਨੂੰ ਮਿਲੋਗੇ ਰਾਤ ਨੂੰ ਡੇਲੀ ਲਾਈਟ ਲਾਈਟਿੰਗ ਦਾ ਸ਼ੋਅ ਵੀ ਇੱਥੇ ਦੇਖਣ ਨੂੰ ਮਿਲੂਗਾ ਜਿਸ ਵਿੱਚ ਕੀ ਕਈ ਨਵੀਆਂ ਤੋਂ ਨਵੀਆਂ ਆਈਟਮਾਂ ਜੋ ਕਿ ਤੁਹਾਨੂੰ ਇੱਥੇ ਗ੍ਰੇਟ ਦੁਸ਼ਹਿਰਾ ਮੇਲਾ ਦੇ ਵਿੱਚ ਆਪਣੇ ਸ਼ਹਿਰ ਦੇ ਸੈਂਟਰ ਦੇ ਵਿੱਚ ਸ਼ਹਿਰ ਦੇ ਦਿਲ ਦੇ ਵਿੱਚ ਤੁਹਾਨੂੰ ਦੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ ਜਿਸ ਦੇ ਨਾਲ ਕੀ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਫੈਸਟੀਵਲ ਸੀਜ਼ਨ ਹੈ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੈਠ ਕੇ ਆਪਣੇ ਉਚ ਆਰਾਮ ਨਾਲ ਜੋ ਵੀ ਇਸ ਦਾ ਆਨੰਦ ਲੈ ਸਕਦੇ ਹੋ ਲੋਕਾਂ ਨੂੰ ਸੋ ਚੀਜ਼ਾਂ ਨੂੰ ਦੇਖਣ ਲਈ ਜੋ ਬਾਹਰ ਜਾਣਾ ਪੈਂਦਾ ਵੀਜ਼ਾ ਲਗਵਾ ਕੇ 100 ਚੀਜ਼ਾਂ ਕਰਕੇ ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਆਨੰਦ ਲੈ ਸਕਦੇ ਹੋ ਤੇ ਇਸ ਵਿੱਚ ਕਈ ਤੁਹਾਨੂੰ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ ਜੋ ਪਿਛਲੀ ਵਾਰ ਤੋਂ ਵੀ ਅੱਗੇ ਆਕਰਸ਼ਣ ਦਾ ਕੇਂਦਰ ਖਿੱਚ ਰਹੇ ਨੇ ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੱੱਟ ਛੱਡ ਕੇ ਆ ਕੇ ਇਸ ਦਾ ਆਨੰਦ ਮਾਣੋ ਇਸ ਵਿੱਚ ਸੀਸੀਟੀਵੀ ਦਾ ਪੂਰਾ ਪ੍ਰਬੰਧ ਹੈ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਤੇ ਲੋਕਾਂ ਦੇ ਲਈ ਹੋਰ ਵੀ ਸਾਰੇ ਖਾਣ ਪੀਣ ਦੇ ਨਵੇਂ ਸਟਾਲਸ ਲਗਾਏ ਗਏ ਨੇ ਇਸ ਵਿੱਚ ਜੋ ਸਾਰੇ ਸਟਾਲਸ ਦਾ ਬ੍ਰਾਂਡਿਡ ਨੇ ਕੰਪਨੀ ਦੇ ਨੇ ਜਿਸ ਵਿੱਚ ਤੁਸੀਂ ਆ ਕੇ ਆਪਣਾ ਆਨੰਦ ਲੈ ਸਕਦੇ ਹੋ ਕਿਸੇ ਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਸ਼ਾਪਿੰਗ ਦੇ ਵੀ ਸਟਾਲਸ ਵੀ ਲਗਾਏ ਗਏ ਨੇ ਜਿੱਦਾਂ ਤੁਸੀਂ ਆਨੰਦ ਲੈ ਸਕਦੇ ਹੋ ਸਫਾਈ ਦੇ ਵੀ ਪੂਰੇ ਪਰਮੰਤ ਕੀਤੇ ਗਏ ਨੇ ਜੀ ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ 8 ਨੰਬਰ ਚੌਕੀ ਵੱਲੋਂ ਤੇ 15 ਫੁੱਲ ਸਟੇਸ਼ਨ ਵੀ ਬਣਾਇਆ ਗਿਆ ਹੈ ਜਿਸ ਨੂੰ ਕੋਈ ਸਹਾਇਤਾ ਕੇਂਦਰ ਦੀ ਜ਼ਰੂਰਤ ਹੋ ਆਕੇ ਤੇ ਉਸ ਤੋਂ ਸਹਾਇਤਾ ਕੇਂਦਰ ਲੈ ਸਕਦੇ ਹਰੇਕ ਚੀਜ਼ ਦੇ ਅਲਗ-ਅਲਗ ਹੈ ਜੀ ਜਿੱਦਾਂ ਜਲਪਰੀ ਮਰਮੜ ਸ਼ੋਹ ਦੀ 100 ਰੁਪਏ ਐਂਟਰੀ ਹੈ ਦੁਬਈ ਸਿਟੀ ਲੰਡਰ ਬ੍ਰਿਜ ਵਗੈਰੇ ਦੀ 50 ਰੁਪਏ ਐਂਟਰੀ ਹੈ ਜਿਹੜਾ ਅਮਨਲਾ ਯਾਤਰਾ ਦਾ ਅਸੀਂ ਮਾਡਲ ਬਣਾਇਆ ਹੋਇਆ ਉਹ ਫ੍ਰੀ ਹੈ ਕੋਈ ਕਿਸੇ ਵੀ ਚੀਜ਼ ਦੀ ਕੋਈ ਫੀਸ ਨਹੀਂ ਹੈ ਕਿਸੇ ਵੀ ਚੀਜ਼ ਦੇ ਨਾਮ ਤੇ ਵੀ ਕੋਈ ਵੀ ਫੀਸ ਨਹੀਂ ਮਿਲਣ ਮੈਂ ਕਹਿੰਦਾ ਪੂਨਚ ਤੱਕ ਪਹੁੰਚ ਗਏ ਮਿਲਣ ਲੈ ਕੇ ਸੀਸੀਟੀਵੀ ਲਗਾਏ ਗਏ ਨੇ ਸਰ ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ ਨੇ 8 ਨੰਬਰ ਡਿਵੀਜ਼ਨ ਨੰਬਰ 8 ਪੁਲਿਸ ਸਟੇਸ਼ਨ ਵੱਲੋਂ ਵੀ ਡੇਲੀ ਇੱਥੇ ਚੌਂਕੀਕਰ ਬਣਾਇਆ ਗਿਆ ਜਿਸ ਨੂੰ ਡੇਲੀ ਮੁਲਾਜ਼ਮ ਆ ਕੇ ਸਿਕਿਉਰਿਟੀ ਦਾ ਪਰਮੰਤ ਕਰਦੇ ਨੇ ਇਸ ਸਕੇਲ ਲਈ ਤੇ ਆਪਣੇ ਵੱਲੋਂ ਵੀ ਪ੍ਰਾਈਵੇਟ ਸਿਕਿਉਰਟੀ ਵੀ ਲਗਾਈ ਗਈ ਹੈ ਜਿਸ ਵਿੱਚ ਲੋਕਾਂ ਨੂੰ ਟੈਂਸ਼ਨ ਲੈਣ ਦੀ ਜਰੂਰਤ ਨਹੀਂ ਹੈ ਇਹ ਗ੍ਰੇਟ ਦੁਸ਼ਹਰਾ ਦੀਵਾਲੀ ਮੇਲਾ ਜਿੱਥੇ ਲੋਕੀ ਆਪਣੇ ਸਾਰੇ ਤਿਉਹਾਰ ਇੱਥੇ ਆ ਕੇ ਕਰਵਾ ਚੌਥ ਦੀ ਸ਼ਾਪਿੰਗ ਵੀ ਕਰ ਸਕਦੇ ਨੇ ਦੀਵਾਲੀ ਦੀ ਸ਼ਾਪਿੰਗ ਵੀ ਕਰ ਸਕਦੇ ਨੇ ਦੁਸ਼ਹਰੇ ਤੋਂ ਪਹਿਲੇ ਹੀ ਸਾਰੇ ਆਪਣੇ ਤਿਉਹਾਰਾਂ ਦਾ ਆਨੰਦ ਲੈ ਸਕਦੇ ਨੇ ਬੱਚਿਆਂ ਦੇ ਨਾਲ ਜਿਹੜੇ ਤੁਹਾਨੂੰ ਪੇਪਰ ਖਤਮ ਹੋ ਰਹੇ ਨੇ ਬੱਚਿਆਂ ਦੇ ਨਾਲ ਆ ਕੇ ਕਿਤੇ ਬਾਹਰ ਘੁੰਮਣ ਜਾਣ ਦੀ ਜਗ੍ਹਾ ਆਪਣੇ ਸ਼ਹਿਰ ਦੇ ਵਿੱਚ ਇੱਥੇ ਸਾਰੀ ਚੀਜ਼ ਦਾ ਆਨੰਦ ਲੈ ਸਕਦੇ ਸਰ ਮੇਲੇ ਦੀ ਟਾਈਮਿੰਗ ਕੀ ਰਹੂਗੀ ਮੇਲੇ ਦੀ ਟਾਈਮਿੰਗ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜ ਸੈਟਰਡੇ ਸੰਡੇ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਟਾਈਮਿੰਗ ਰਹੂਗੀ ਵਿਕਟ ਦੇ ਵਿੱਚ ਤੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਬਾਅਦ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ ਸਰ ਤੁਸੀਂ ਕੀਤਾ ਦੋ ਦਿਨਾਂ ਦਾ ਬਿਲਕੁਲ ਇਹ ਸੇਫਟੀ ਨੂੰ ਲੈ ਕੇ ਸিসিਟੀਵੀ ਕੈਮਰੇਸ ਲਗਾਏ ਗਏ ਨੇ ਪ੍ਰਾਈਵੇਟ ਸਕਿਉਰਟੀ ਵੀ ਲਗਾਈ ਗਈ ਹੈ ਔਰ ਇਹ ਵੈਸੇ ਵੀ ਸ਼ਹਿਰ ਦੇ ਸੇਫਟੀ ਦੀ ਸੇਫਟੀ ਦੇ ਹੈ ਸিসিਟੀਵੀ ਕੈਮਰੇ ਸੇਫਟੀ ਦੀ ਆਗੇ ਨਾ ਤੇ ਉਹਦੇ ਚ ਫਾਇਰ ਸੇਫਟੀ ਦੇ ਲਈ ਫਾਇਰ ਸਿਲੰਡਰ ਰੱਖਾਏ ਗਏ ਨੇ ਸਾਡੇ ਕੋਲ ਸਾਰੇ ਪਰਸਨਲ ਇਕੁਪਮੈਂਟਸ ਦਾ ਕਿਤੇ ਕੋਈ ਘਾਰੋ ਲੈਣ ਦੀ ਲੋੜ ਨਹੀਂ ਹੈ डब्ल्यूडी वालों डेली चेकअप ਕੀਤਾ ਜਾਂਦਾ ਹੈ ਉਸ ਰਿਪੋਰਟ ਡੈਲੀ ਕਮਿਸ਼ਨ ਆਫਿਸ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ ਸਰ ਬੱਚਿਆਂ ਦੇ ਵੀ ਬਹੁਤ ਨਵੇਂ-ਨਵੇਂ ਚੂਲੇ ਲਗਾਏ ਗਏ ਨੇ ਨਵੇਂ ਤੋਂ ਨਵੇਂ ਹਰ ਸਾਲ ਜਿੱਦਾਂ ਜੀ ਨਵੇਂ ਚੂਲੇ ਲੈ ਕੇ ਆਣੇ ਆ ਇਸ ਸਾਲ ਵੀ ਬੱਚਿਆਂ ਦੇ ਲਈ ਨਵੇਂ ਚੂਲੇ ਲੈ ਕੇ ਆਏ ਆ ਜਿਸ ਦਾ ਆਕੇ ਲੋਕ ਇਹਨਾਂਤ ਮਾਨ ਸਕਦੇ ਨੇ ਤੇ ਬੱਚਿਆਂ ਨੂੰ ਹਰ ਇੱਕ ਚੀਜ਼ ਹਰ ਸਾਲ ਜਿੱਦਾਂ ਨਵਾਂ ਚੂਲਾ ਕੁਛ ਨਾ ਕੋਈ ਦੇਖਣ ਨੂੰ ਮਿਲਦਾ ਹੈ ਇਸ ਵਾਰੀ ਉਹਨਾਂ ਨੂੰ ਨਵੇਂ ਤੋਂ ਨਵੇਂ ਚੂਲੇ ਦੇਖਣ ਨੂੰ ਮਿਲਣਗੇ ਆਇਆ ਹੈ ਇਸ ਬਾਰੇ ਪੁੱਛਣਾ ਚਾਹੁੰਦਾ ਕਿ ਕੀ ਲੈ ਕੇ ਸਰ ਅਸੀਂ ਲੰਡਨ স্নੋ ਸਿਟੀ ਲੈ ਕੇ ਆਏ ਆ ਕਸ਼ਮੀਰ ਵੈਲੀ ਲੈ ਕੇ ਆਏ ਆ ਬੱਚਿਆਂ ਦੇ ਲਈ ਮਰਮਰ ਸ਼ੋਅ ਲੈ ਕੇ ਆਏ ਆ ਨਾਇਗਰਾ ਫਾਲ ਲੈ ਕੇ ਆਏ ਆ ਕਿ ਜੋ ਬੱਚੇ ਬਾਹਰ ਜਾ ਕੇ ਉੱਥੇ ਨੰਦਲੈਂਡ ਦੀ ਜਗ੍ਹਾ ਜਾਂ ਜਿਹੜਾ ਇੱਥੇ ਵੀ ਟੂਰਿਜ਼ਮ ਦੇ ਵਿੱਚ ਆਪਾਂ ਬਾਹਰ ਜਾ ਕੇ ਘੁੰਮਣ ਦੀ ਜਗ੍ਹਾ ਇੱਥੇ ਆ ਕੇ ਆਪਣੇ ਲੁਧਿਆਣਾ ਸ਼ਹਿਰ ਸਿਟੀ ਦੇ ਸੈਂਟਰ ਦੇ ਵਿੱਚ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਲਜ਼ ਗਵਰਨਮੈਂਟ ਕ੍ਰਾਊਂਡ ਦੇ ਵਿੱਚ ਆ ਕੇ ਆਪਣਾ ਇਹਦਾ ਨੰਦ ਲੈ ਸਕਦੇ ਹੋ ਤੇ ਇਸ ਨੂੰ ਅੱਜ ਤੋਂ ਜੀਵ अरोड़ा ਜੀ ਪੰਕਜ ਸ਼ਰਦਾ ਜੀ ਚੇਅਰਮੈਨ ਜੀਵ अरोड़ा ਮੰਤਰੀ ਸਾਹਿਬ ਵੱਲੋਂ ਪੰਕਜ ਸ਼ਰਦਾ ਚੇਅਰਮੈਨ ਤੋਂ ਡੀਸੀ ਸਾਹਿਬ ਮਨਸ਼ੂ ਜੈਨ ਜੀ ਵੱਲੋਂ ਤੇ ਪ੍ਰਿੰਸੀਪਲ ਸੁਮਨ ਲਤਾ ਪ੍ਰਿੰਸੀਪਲ ਮੈਡਮ ਵੱਲੋਂ ਅੱਜ ਨੂੰ ਇਸ ਨੂੰ 15 ਸਤੰਬਰ ਨੂੰ ਸਟਾਰਟ ਕਰਵਾਇਆ ਜਾ ਰਿਹਾ ਹੈ ਜੀ ਜੀ 27 ਅਕਤੂਬਰ ਤੱਕ ਚਲਾਇਆ ਜਾਏਗਾ ਤੇ ਇਸ ਲਈ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਵੱ ਚੜਕ